ਇਹ ਇਸ਼ਕ ਆ ਜਨਾਬ, ਇਸ ਦੀ ਦਵਾਈ ਕਿਤੇ ਮਿਲਦੀ ਨਹੀਂ। ਸੁਣੋ Alfaaz Di Mehfil ਵਿੱਚ, ਜਿੱਥੇ ਸ਼ਬਦਾਂ 'ਚ ਲੁਕਿਆ ਏ ਦਿਲ ਦਾ ਦਰਦ। ਉਰਦੂ ਦੇ ਵਰਗੀ ਸੀ ਉਹ, ਹਮੇਸ਼ਾ ਪੁੱਠਾ ਚੱਲਦੀ ਸੀ। ਮਹਿਫਲ ਦੇ ਵਿੱਚ ਗਲੇ ਮਿਲ ਕੇ ਉਹ ਹੌਲੀ ਜਿਹੀ ਕਹਿ ਗਈ, ਇਹ ਦੁਨੀਆ ਦੀ ਰਸਮ ਏ, ਇਹਨੂੰ ਮੁਹੱਬਤ ਨਾ ਸਮਝ ਲਵੀਂ। ਨਜ਼ਰਅੰਦਾਜ਼ ਬਹੁਤ ਕਰਦੇ ਨੇ ਉਹ, ਖੈਰ ਅਸੀਂ ਨਜ਼ਰ ਵਿੱਚ ਤਾਂ ਹਾਂ। ਜਿਸ ਨੂੰ ਪੂਜਦੇ ਰਹੇ ਉਹ ਖੁਦਾ ਨਾ ਬਣ ਸਕਿਆ। ਇਬਾਦਤ ਕਰਦੇ ਕਰਦੇ ਅਸੀਂ ਫਕੀਰੀ ਪਾ ਬੈਠੇ। ਤਬਾਹ ਹੋ ਕੇ ਵੀ ਤਬਾਹੀ ਦਿਖਦੀ ਨਹੀਂ। ਐ ਇਸ਼ਕ ਆ ਜਨਾਬ, ਇਹਦੀ ਦਵਾਈ ਕਿਤੇ ਵਿਕਦੀ ਨਹੀਂ। ਉਹਦੇ ਬੋਲਣ ਦਾ ਅੰਦਾਜ਼ ਬੜਾ ਮਖਮਲੀ ਆ। ਮੇਰਾ ਨਾਮ ਵੀ ਉਹਦੇ ਮੂੰਹ ਚੋਂ ਸ਼ਾਇਰੀ ਵਾਂਗੂ ਨਿਕਲਦਾ। ਚੁੱਪ ਰਹਿਣਾ, ਇਕੱਲੇ ਬਹਿਣਾ ਤੇ ਉਹਨੂੰ ਯਾਦ ਕਰਕੇ ਰੋਣਾ। ਇਸ਼ਕ ਜੋ ਕਰ ਬੈਠੇ ਸੀ, ਗੁਨਾਹ ਛੋਟਾ ਥੋੜੀ ਸੀ। ਇਹ ਇਸ਼ਕ ਮੁਹੱਬਤ ਦੀ ਰੀਤ ਵੀ ਕਿੰਨੀ ਅਜੀਬ ਹੈ। ਜਿਹਨੂੰ ਪਾਇਆ ਨਹੀਂ ਹੁੰਦਾ, ਉਹਨੂੰ ਖੋਣਾ ਵੀ ਨਹੀਂ ਚਾਹੁੰਦੇ। ਡਾਇਰੀ ਦੇ ਆਖਰੀ ਪੰਨੇ ਤੇ ਜਦੋਂ ਤੇਰਾ ਨਾਮ ਲਿਖਿਆ ਤਾਂ ਬਾਕੀ ਪੰਨੇ ਆਪਸ ਚੋਂ ਚੁਗਲੀਆਂ ਕਰਨ ਲੱਗੇ। ਸੂਰਤ ਤਾਂ ਫੇਰ ਵੀ ਸੂਰਤ ਆ, ਮੈਨੂੰ ਤਾਂ ਤੇਰੇ ਨਾਮ ਦੇ ਲੋਕ ਵੀ ਚੰਗੇ ਲੱਗਦੇ ਨੇ। ਇਸ਼ਤਿਹਾਰ ਦੇ ਦਿਓ ਕਿ ਇਹ ਦਿਲ ਖਾਲੀ ਆ ਹੁਣ, ਜਿਹੜੇ ਇਸ ਦਿਲ ਚੋਂ ਆਏ ਸੀ ਉਹ ਕਿਰਾਏਦਾਰ ਨਿਕਲੇ। ਕਦੇ ਤਾਂ ਖਰਚ ਕਰ ਦਿਆ ਕਰ ਖੁਦ ਨੂੰ ਮੇਰੇ ਤੇ, ਇਹ ਸਕੂਨ ਤਾਂ ਮਿਲੇਗਾ ਕਿ ਅਸੀਂ ਆਮ ਨਹੀਂ ਆ। ਜੇਕਰ ਤੁਸੀਂ ਵੀ ਕਦੇ ਕਿਸੇ ਇਸ਼ਕ ਦੀ ਚੁੱਪ ਵਿੱਚ ਜਿਉਂਦੇ ਹੋਏ ਤਾਂ ਇਹ ਲਫ਼ਜ਼ ਤੁਹਾਡੇ ਆਪਣੇ ਹੋਣਗੇ। Subscribe ਕਰੋ Alfaaz Di Mehfil, ਜਿੱਥੇ ਹਰ ਇਸ਼ਕ ਇੱਕ ਕਵਿਤਾ ਬਣ ਜਾਂਦਾ ਏ। ਰੱਬ ਰਾਖਾ।